ਮਾਰੂਥਲ ਵਿੱਚੋਂ ਲੰਘਦਿਆਂ ਹੋਇਆ ਬੋਲ ਰਿਹਾ ਸੀ, "ਇਹ ਕਿੰਨੀ ਕੂੜਾ-ਕਰਕਟ ਹੈ! ਇਹ ਹਰਿਆ-ਭਰਿਆ ਨਹੀਂ ਹੈ। ਇੱਥੇ ਇਹ ਕਿਵੇਂ ਹੋ ਸਕਦਾ ਹੈ? ਇੱਥੇ ਪਾਣੀ ਦਾ ਨਾਮੋ-ਨਿਸ਼ਾਨ ਵੀ ਨਹੀਂ ਹੈ।" ਜਿਵੇਂ-ਜਿਵੇਂ ਉਹ ਝੁਲਸਦੀ ਰੇਤ ਵਿੱਚ ਅੱਗੇ ਵਧ ਰਿਹਾ ਸੀ, ਉਸ ਦਾ ਗੁੱਸਾ ਵੀ ਵਧਦਾ ਜਾ ਰਿਹਾ ਸੀ। ਆਖ਼ਿਰ ਅਸਮਾਨ ਵੱਲ ਵੇਖ ਕੇ ਗੁੱਸੇ ਨਾਲ ਬੋਲਿਆ, "ਰੱਬਾ, ਤੂੰ ਇੱਥੇ ਪਾਣੀ ਕਿਉਂ ਨਹੀਂ ਦਿੰਦਾ? ਜੇ ਇੱਥੇ ਪਾਣੀ ਹੁੰਦਾ ਤਾਂ ਮੈਂ ਕੋਈ ਵੀ ਇੱਥੇ ਰੁੱਖ ਅਤੇ ਪੇੜ ਲਗਾ ਸਕਦਾ ਸੀ ਅਤੇ ਫਿਰ ਇਹ ਜਗ੍ਹਾ ਕਿੰਨੀ ਸੁੰਦਰ ਬਣ ਜਾਂਦੀ।" ਇਹ ਕਹਿ ਕੇ ਉਹ ਅਸਮਾਨ ਵੱਲ ਦੇਖਦਾ ਰਿਹਾ, ਜਿਵੇਂ ਉਹ ਰੱਬ ਦੇ ਜਵਾਬ ਦੀ ਉਡੀਕ ਕਰ ਰਿਹਾ ਹੋਵੇ। ਉਦੋਂ ਹੀ ਇੱਕ ਚਮਤਕਾਰ ਹੁੰਦਾ ਹੈ। ਜਿਵੇਂ ਹੀ ਉਹ ਅੱਖਾਂ ਮੀਚਦਾ ਹੈ, ਉਸ ਦੇ ਸਾਹਮਣੇ ਇੱਕ ਖੂਹ ਦਿਖਾਈ ਦਿੰਦਾ ਹੈ। ਉਹ ਸਾਲਾਂ ਤੋਂ ਉਸ ਇਲਾਕੇ ਵਿੱਚ ਆਉਂਦਾ ਜਾਂਦਾ ਰਿਹਾ ਸੀ, ਪਰ ਅੱਜ ਤੱਕ ਉਸ ਨੇ ਉੱਥੇ ਕੋਈ ਖੂਹ ਨਹੀਂ ਦੇਖਿਆ ਸੀ। ਉਹ ਹੈਰਾਨ ਹੋ ਕੇ ਖੂਹ ਵੱਲ ਭੱਜਿਆ। ਖੂਹ ਪਾਣੀ ਨਾਲ ਭਰਿਆ ਹੋਇਆ ਸੀ। ਉਸ ਨੇ ਇੱਕ ਵਾਰ ਫਿਰ ਅਸਮਾਨ ਵੱਲ ਦੇਖਿਆ ਅਤੇ ਪਾਣੀ ਲਈ ਧੰਨਵਾਦ ਕਰਨ ਦੀ ਬਜਾਏ ਕਿਹਾ, "ਪਾਣੀ ਤਾਂ ਠੀਕ ਹੈ, ਪਰ ਇਸ ਨੂੰ ਕੱਢਣ ਦਾ ਕੋਈ ਨਾ ਕੋਈ ਰਸਤਾ ਜ਼ਰੂਰ ਹੋਣਾ ਚਾਹੀਦਾ ਹੈ।" ਉਸ ਨੇ ਦੱਸਿਆ ਕਿ ਉਸ ਨੇ ਖੂਹ ਦੇ ਕੋਲ ਇੱਕ ਰੱਸੀ ਅਤੇ ਬਾਲਟੀ ਪਈ ਦੇਖੀ। ਇੱਕ ਵਾਰ ਫਿਰ ਉਸ ਨੂੰ ਆਪਣੀਆਂ ਅੱਖਾਂ 'ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ। ਉਸ ਨੇ ਕੁਝ ਘਬਰਾਹਟ ਨਾਲ ਅਸਮਾਨ ਵੱਲ ਦੇਖਿਆ ਅਤੇ ਕਿਹਾ, "ਪਰ ਮੈਂ ਇਹ ਪਾਣੀ ਕਿਵੇਂ ਚੱਕੂੰਗਾ?" ਉਦੋਂ ਹੀ ਉਸ ਨੂੰ ਮਹਿਸੂਸ ਹੁੰਦਾ ਹੈ ਕਿ ਕੋਈ ਉਸ ਨੂੰ ਪਿੱਛੋਂ ਤੋਂ ਛੂਹ ਰਿਹਾ ਹੈ। ਜਦੋਂ ਉਸ ਨੇ ਪਿੱਛੇ ਮੁੜ ਕੇ ਦੇਖਿਆ ਤਾਂ ਉਸ ਦੇ ਪਿੱਛੇ ਇੱਕ ਊਠ ਖੜ੍ਹਾ ਸੀ। ਹੁਣ ਉਹ ਮਨੁੱਖ ਬਹੁਤ ਘਬਰਾਇਆ ਹੋਇਆ ਹੈ। ਉਸ ਨੂੰ ਲੱਗਦਾ ਹੈ ਕਿ ਉਸ ਨੂੰ ਮਾਰੂਥਲ ਵਿੱਚ ਹਰਿਆਲੀ ਲਿਆਉਣ ਦੇ ਕੰਮ ਵਿੱਚ ਨਾ ਫਸਣਾ ਚਾਹੀਦਾ ਹੈ ਅਤੇ ਇੱਕ ਵਾਰ ਉਹ ਅਸਮਾਨ ਵੱਲ ਦੇਖੇ ਬਿਨਾਂ ਤੇਜ਼ ਕਦਮਾਂ ਨਾਲ ਅੱਗੇ ਵਧਣਾ ਸ਼ੁਰੂ ਕਰ ਦਿੰਦਾ ਹੈ। ਉਸ ਨੇ ਅਜੇ ਇੱਕ ਜਾਂ ਦੋ ਕਦਮ ਹੀ ਚੁੱਕੇ ਸਨ ਕਿ ਉਸ ਦੇ ਕਾਗਜ਼ ਦਾ ਇੱਕ ਟੁਕੜਾ ਉਸ ਦੇ ਨਾਲ ਚਿਪਕ ਗਿਆ। ਉਸ ਟੁਕੜੇ 'ਤੇ ਲਿਖਿਆ ਹੈ, "ਮੈਂ ਤੁਹਾਨੂੰ ਪਾਣੀ, ਬਾਲਟੀ ਅਤੇ ਰੱਸੀ ਦਿੱਤੀ, ਪਾਣੀ ਲੈ ਜਾਣ ਦੇ ਸਾਧਨ ਵੀ ਦਿੱਤੇ। ਹੁਣ ਤੁਹਾਡੇ ਕੋਲ ਉਹ ਸਭ ਕੁਝ ਹੈ ਜੋ ਤੁਹਾਨੂੰ ਮਾਰੂਥਲ ਵਿੱਚ ਹਰਿਆ-ਭਰਿਆ ਬਣਾਉਣ ਲਈ ਚਾਹੀਦਾ ਹੈ। ਹੁਣ ਸਭ ਕੁਝ ਤੁਹਾਡੇ ਹੱਥ ਵਿੱਚ ਹੈ।" ਉਹ ਆਦਮੀ ਇੱਕ ਪਲ ਲਈ ਰੁਕ ਗਿਆ, ਪਰ ਅਗਲੇ ਹੀ ਪਲ ਉਹ ਅੱਗੇ ਵਧਿਆ ਅਤੇ ਮਾਰੂਥਲ ਕਦੇ ਹਰਾ-ਭਰਾ ਨਹੀਂ ਹੋਇਆ।